ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਮਿੱਤਰੋ, ਮੈਂ ਤਾਂ ਇਹ ਘਰ ਬਾਈ ਕੀਤਾ ਸੀਗਾ ਆਪਣਾ 3 ਕੁ ਸਾਲ ਪਹਿਲਾਂ ਘਰ ਖਰੀਦਿਆ ਸੀਗਾ ਇਹ। ਤੇ ਦੇਖ ਸਕਦੇ ਹੋ, ਤੁਹਾਨੂੰ ਅੱਜ ਘਰ ਦਾ ਦਿਖਾਉਣ ਲੱਗਾ ਤੁਹਾਨੂੰ ਟੂਰ, ਤੇ ਉਹ ਵੀ ਦੱਸੂਗਾ ਵੀ ਅੱਜ ਕਿਉਂ ਵੀਡੀਓ ਬਣਾਉਣ ਲੱਗਾ ਹਨਾ। ਤੇ ਇੱਧਰੋਂ ਤੁਸੀਂ ਫਰੰਟ ਤੋਂ ਦੇਖ ਲਓ ਪਹਿਲਾਂ। ਤੇ ਇੱਧਰ ਹੈਗਾ ਸੀਗਾ ਵੱਡਾ ਗੇਟ ਆਪਣਾ, ਜੇ ਇੱਧਰ ਦੀ ਐਂਟਰੈਂਸ ਮੰਨ ਲਓ ਕੋਈ ਚੀਜ਼ ਗੱਡੀਆਂ ਗੁੱਡੀਆਂ ਅੰਦਰ ਖੜਾਉਂਦੀਆਂ ਨੇ ਜਿੱਦਾਂ। ਤੇ ਆਹ ਮੇਰਾ ਦਰਖਤ ਭਰਾਵੋ ਲਾਇਆ ਹੋਇਆ ਹੈਗਾ ਮੂਹਰੇ, ਤੇ ਇਹਦੀ ਮੈਂ ਬਹੁਤ ਟੇਕ ਕੇਅਰ ਕਰਦਾ, ਧਿਆਨ ਬਹੁਤ ਰੱਖਦਾ ਇਹਦਾ। ਵਧੀਆ ਹੋ ਗਿਆ ਦਰਖਤ ਹੁਣ। ਤੇ ਜਦੋਂ ਅਸੀਂ ਲਿਆ ਸੀਗਾ ਉਦੋਂ ਇਹ ਇਕੱਲਾ ਡੰਡਾ ਜਿਹਾ ਸੀਗਾ ਬਸ ਆਪਣਾ। ਤੇ ਉਹ ਇੱਧਰ ਆ ਜਾਂਦਾ ਗਰਾਜ ਆਪਣਾ। ਘਰ ਦੀ ਲੁੱਕ ਤੁਹਾਨੂੰ ਦਿਖਾਦਾ ਪਹਿਲਾਂ ਬਾਹਰੋਂ। ਆਹ ਦੇਖੋ ਇੱਦਾਂ, ਆਹ ਆਪਣੇ ਘਰ ਦੀ ਲੁੱਕ ਆ ਗਈ ਸਾਰੀ। ਆਹ ਦੇਖੋ, ਉਹ ਵੱਡਾ ਗੇਟ ਆ ਗਿਆ ਇੱਧਰ। ਤੇ ਆਹ ਮੇਨ ਐਂਟਰੈਂਸ, ਜਿਹੜੀ ਆਪਣੀ ਮੇਨ ਐਂਟਰੈਂਸ ਹੈਗੀ। ਤੇ ਦਿਖਾਉਂਦੇ ਆ ਤੁਹਾਨੂੰ, ਮੈਂ ਕਿਹਾ ਇੱਕ ਵਾਰੀ ਟੂਰ ਕਰਾ ਦਈਏ ਸਾਰੇ ਘਰ ਦਾ ਅੱਜ। ਸਾਰਾ ਆਪਾਂ ਸਮਾਨ ਸਮੂਨ ਚੱਕ ਲਿਆ। ਤੇ ਇੱਧਰ ਕੂੜਾ ਆ ਜਾਂਦਾ ਜਦ ਆਪਣੀ ਸਟਰੀਟ ਮੁੱਕਦੀ ਹੈਗੀ, ਵਾਧੂ ਕੋਈ ਗੱਡੀ ਨਹੀਂ ਆਉਂਦੀ। ਜਿਹੜੇ ਬੰਦੇ ਇੱਧਰ ਰਹਿੰਦੇ ਹੈਗੇ ਲਾ ਲਓ, ਉਹੀ ਆ ਗਿਆ। ਤੇ ਇੱਦਾਂ ਦਾ ਵਿਊ ਸੀਗਾ ਆਪਣਾ ਇੱਥੇ ਸਟਰੀਟ ਦਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਘਰ ਅੰਦਰੋਂ, ਅੰਦਰੋਂ ਟੂਰ ਕਰਾਉਣਾ ਉੱਧਰੋਂ। ਤੇ ਇੱਧਰੋਂ ਗਰਾਜ ਤਾਂ ਤੁਸੀਂ ਦੇਖ ਹੀ ਲਿਆ ਆਪਣਾ ਗਰਾਜ। ਇੱਧਰੋਂ ਆਹ ਆਪਣੀ ਹੈਗੀ ਮੇਨ ਐਂਟਰੈਂਸ, ਇੱਥੋਂ ਦੀ ਲੈ ਆ ਕੇ ਤੁਹਾਨੂੰ ਦਿਖਾਉਣਾ ਘਰੋਂ ਅੰਦਰੋਂ ਸਾਰਾ ਸਾਫ ਸਫਾਈ ਕੀਤੀ ਹੈਗੀ, ਸਮਾਨ ਸਮੂਨ ਮੋਸਟਲੀ ਸਾਰਾ ਚੱਕ ਹੀ ਲਿਆ ਹੈਗਾ। ਤੇ ਆਹ ਜਦੋਂ ਅੰਦਰ ਵੜਦੇ ਹੈਗੇ ਇੱਧਰ, ਤੇ ਅੰਦਰ ਵੜਨ ਸਾਰ ਪਹਿਲਾਂ ਤਾਂ ਆ ਜਾਂਦਾ ਇੱਧਰ ਬਾਥਰੂਮ, ਫੁੱਲ ਬਾਥਰੂਮ ਆ ਜਾਂਦਾ ਲਾ ਲਓ, ਨਹਾਉਣਾ ਨੂਣਾ ਸ਼ਾਵਰ ਸ਼ੂਵਰ ਸਾਰਾ ਇੱਥੇ ਹੀ। ਤੇ ਆਪਣਾ ਇੱਧਰ ਆਹ ਨਾਲ ਜਿਵੇਂ ਆਪਾਂ ਕਹਿ ਲਈਏ ਵੀ ਗੈਸਟ ਰੂਮ ਕਹਿ ਲਈਏ, ਜਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਆਪਣਾ ਆਫਿਸ ਵਗੈਰਾ ਬਣਾਉਣਾ ਇੱਥੇ। ਤੇ ਇੱਥੋਂ ਨਾਲੇ ਬਾਹਰ ਨਿਗਾਹ ਰਹਿੰਦੀ ਹੈਗੀ। ਆਹ ਉਹ ਆ ਇੱਧਰ ਆਪਣਾ ਕੱਪੜਾ ਲੀੜਾ ਰੱਖਣ ਨੂੰ ਇੱਧਰ ਤੇ ਬਣਿਆ ਹੋਇਆ ਇਹ, ਦੇਖ ਲਓ ਭਰਾਵੋ। ਤੇ ਉਦੋਂ ਬਾਅਦ ਤੁਹਾਨੂੰ ਮੈਂ ਇੱਧਰੋਂ ਤਾਹਾਂ ਤੋਂ ਦਿਖਾਵਾਂਗੇ ਬਾਅਦ ਚੋਂ। ਤੇ ਗਰਾਜ ਇੱਧਰੋਂ ਦਿਖਾ ਦਈਏ ਇੱਕ ਵਾਰੀ ਇੱਥੋਂ ਦੀ। ਤੇ ਆਹ ਦੇਖੋ ਗਰਾਜ, ਇੱਧਰ ਗੱਡੀ ਖੜ੍ਹੀ ਆਪਣੀ, ਸਾਰਾ ਸਮਾਨ ਸਮੂਨ ਚੱਕ ਲਿਆ। ਤੇ ਆਹ ਅਸੀਂ ਅੰਦਰ ਆਉਣ ਸਾਰ ਇੱਧਰ ਰਸੋਈ ਹੈਗੀ, ਦੇਖੋ ਇੱਧਰ ਆਹ ਫਰਿੱਜ ਵਗੈਰਾ ਅਸੀਂ ਇੱਥੋਂ ਲੈ ਕੇ ਚੱਕ ਕੇ, ਤੇ ਬਾਕੀ ਸਾਰਾ ਇੱਦਾਂ ਹੀ ਰਹਿਣਾ। ਆਹ ਆਪਣਾ ਡੌਗ ਹਸਕੀ। ਤੇ ਆਪਾਂ ਕਹਿ ਲਈਏ ਵੀ ਲੋਬੀ ਵਾਲਾ ਏਰੀਆ ਆ ਗਿਆ ਆਹ।
ਤੇ ਇੱਥੋਂ ਦੀ ਤੁਹਾਨੂੰ ਦਿਖਾ ਦਈਏ ਬੈਕ ਯਾਰਡ, ਪਹਿਲਾਂ ਇੱਥੋਂ ਦਿਖਾ ਦਿੰਦੇ ਹਾਂ, ਫਿਰ ਤਾਹਾਂ ਤੋਂ ਦਿਖਾਵਾਂਗੇ ਵਿਊ ਇਹਦਾ। ਆਹ ਬੈਕ ਯਾਰਡ ਆ ਘਰ ਦਾ, ਆਹ ਦੇਖ ਸਕਦੇ ਹੋ। ਤੇ ਚਲੋ ਵੀ ਹੁਣ ਤੁਹਾਨੂੰ ਤਾਹਾਂ ਤੋਂ ਦਿਖਾਉਣੇ ਹੈਗੇ। ਇਹ ਘਰ ਭਰਾਵੋ ਮੈਂ ਕਿਰਾਏ 'ਤੇ ਦੇਤਾ ਜਿੱਦਾਂ ਹੁਣ, ਤੇ ਆਪਦਾ ਸਾਰਾ ਸਮਾਨ ਸਮੂਨ ਚੱਕ ਲਿਆ। ਤੇ ਹੁਣ ਗਾਹਾਂ ਪਰਮਾਤਮਾ ਕਰੇ ਹੋਰ ਤਰੱਕੀਆਂ ਕਰੀਏ, ਹੈ ਨਾ। ਇਹ ਮੇਰਾ ਆਪਣਾ ਪਹਿਲਾ ਘਰ ਸੀਗਾ ਜਿਹੜਾ ਮੈਂ ਲਿਆ ਸੀਗਾ ਅਮਰੀਕਾ 'ਚ। ਤੇ ਅੱਜ ਜਦੋਂ ਤਾਹਾਂ ਆਉਣੇ ਆਂਗੇ, ਪਹਿਲਾਂ ਆਪਾਂ ਤੁਹਾਨੂੰ ਉੱਧਰੋਂ ਸਿੱਧਾ ਤਾਹਾਂ ਤੋਂ ਜਾ ਕੇ ਇੱਧਰ ਬਾਥਰੂਮ ਆ ਜਾਂਦਾ, ਲਾ ਲਓ ਇਹ ਵੀ ਫੁੱਲ ਬਾਥਰੂਮ ਹੈਗਾ। ਇੱਧਰ ਉਹ ਪਰਾਂ ਸ਼ਾਵਰ ਵਗੈਰਾ, ਜੇ ਕਿਸੇ ਨੇ ਸ਼ਾਵਰ ਵਗੈਰਾ ਲੈਣਾ ਲਾ ਲਓ ਉਹਦੇ ਵਾਸਤੇ। ਤੇ ਇੱਧਰ ਕੋਈ ਹੋਰ ਬੰਦਾ ਹੈਗਾ, ਉਹਨੇ ਮੂੰਹ ਮਾਂਹ ਧੋਣਾ, ਉਹ ਗੇਟ ਲੱਗਾ ਹੋਇਆ ਉੱਥੇ। ਤੇ ਇਹਦੇ ਨਾਲ ਹੀ ਲਾਉਂਡਰੀ ਆ ਜਾਂਦੀ ਹੈਗੀ, ਕੱਪੜੇ ਲੀੜੇ ਧੋਣ ਵਾਲਾ। ਇੱਥੇ ਮਸ਼ੀਨਾਂ ਮਸ਼ੂਨਾਂ ਰੱਖੀਆਂ ਹੁੰਦੀਆਂ ਨੇ ਉਹ ਕੱਪੜੇ ਧੋਣ ਵਾਲੀਆਂ। ਜਿਹੜੇ ਆਹ ਇਹਦੇ ਜਿੱਦਾਂ ਸਿੰਕ ਵੀ ਦੋ ਤਾਂ ਬਣਾਏ ਹੁੰਦੇ ਆ ਬਾਥਰੂਮ ਦੇ, ਤੇ ਇੱਦਾਂ ਤਾਂ ਬਣਾਇਆ ਹੁੰਦਾ ਇਹ ਮਾਂਗਰ ਵੀ ਨਹਾਉਣ ਵਾਲਾ ਤੇ ਮੂਹਰੇ ਸਿੰਕ ਵਗੈਰਾ, ਕਿਉਂਕਿ ਇਹ ਜਿਹੜੇ ਆਪਾਂ ਆਹ ਗਾਹਾਂ ਦੋ ਰੂਮ ਦਿਖਾਉਣੇ ਹੈਗੇ, ਇਹਨਾਂ ਨੂੰ ਦੋਨਾਂ ਰੂਮਾਂ ਨੂੰ ਇਹ ਇੱਕ ਬਾਥਰੂਮ ਹੁੰਦਾ। ਆਹ ਇੱਦਾਂ ਹੀ ਕੱਪੜੇ ਕੁੱਪੜੇ ਕੋਈ ਸਮਾਨ ਰੱਖਣ ਨੂੰ ਚੀਜ਼। ਤੇ ਇੱਕ ਆਹ ਰੂਮ ਆ ਗਿਆ ਇੱਧਰ, ਆਹ ਆ ਗਿਆ, ਇਹ ਆ ਗਿਆ ਦੂਜਾ ਰੂਮ ਆਪਾਂ ਕਹਿ ਦਈਏ। ਤੇ ਇੱਧਰ ਆ ਗਿਆ ਇਹ ਤੀਜਾ ਰੂਮ, ਤੀਜਾ ਰੂਮ ਆ ਗਿਆ। ਉੱਧਰੋਂ ਇੱਧਰੋਂ ਜਦੋਂ ਆਪਾਂ ਪੌੜੀਆਂ ਤੋਂ ਚੜ੍ਹਦੇ ਹਾਂ, ਨਾਲ ਹੀ ਆਹ ਤਾਹਾਂ ਇੱਕ ਲੋਬੀ ਆ ਗਈ, ਤਾਹਾਂ ਗਈ। ਤੇ ਨਾਲ ਹੀ ਲੋਬੀ ਦੇ ਤਾਹਾਂ ਵਾਲੀ ਦੇ ਤੇ ਇੱਧਰ ਜਿਹੜਾ ਹੈਗਾ ਮੇਰਾ ਰੂਮ, ਜਿਹਨੂੰ ਆਪਾਂ ਮਾਸਟਰ ਬੈੱਡਰੂਮ ਕਹਿ ਦਿੰਦੇ ਹੈਗੇ। ਤੇ ਆਹ ਦੇਖ ਸਕਦੇ ਹੋ, ਇਹ ਰੂਮ ਸਾਰਿਆਂ ਤੋਂ ਥੋੜ੍ਹਾ ਖੁੱਲ੍ਹਾ ਡੁੱਲ੍ਹਾ ਹੁੰਦਾ ਹੈਗਾ। ਇੱਥੋਂ ਆਪਾਂ ਬਾਹਰੇ ਵੀ ਦੇਖ ਸਕਦੇ ਇੱਥੇ ਸੜਕ 'ਤੇ ਜਿੱਦਾਂ ਨਾ ਸਾਰਾ ਦੀਂਹਦਾ ਹੈਗਾ। ਬਾਹਰਲੀ ਸਾਈਡ 'ਤੇ ਆ ਗਿਆ ਇਹ ਰੂਮ। ਤੇ ਇੱਧਰ ਆਪਣਾ ਤੁਹਾਨੂੰ ਮੈਂ ਦਿਖਾਉਣਾ ਭਰਾਵੋ, ਇੱਧਰ ਬਾਥਰੂਮ ਆ ਗਿਆ, ਇੱਧਰ ਨਾਲ ਆਹ ਬਾਥਰੂਮ ਆ ਗਿਆ। ਤੇ ਇੱਧਰ ਕੱਪੜੇ ਕੁੱਪੜੇ ਰੱਖਣ ਨੂੰ ਵੀ ਦਿਖਾਉਣੇ ਤੁਹਾਨੂੰ। ਤੇ ਆਹ ਸ਼ਾਵਰ ਵਗੈਰਾ, ਤੇ ਸ਼ਾਵਰ ਦੇਖ ਸਕਦੇ ਤੁਸੀਂ ਇੱਧਰ, ਇੱਥੇ ਵੀ ਦੋ ਸਿੰਕ ਜਿੱਦਾਂ ਹੈਂ। ਤੇ ਆਹ ਟੱਬ ਨਹਾਉਣ ਨੂੰ, ਜਦੋਂ ਬਾਥ ਲੈਣਾ ਹੋਵੇ ਆਹ ਟੱਬ ਹੈਗਾ, ਤੇ ਆਹ ਊਂ ਜੇ ਸ਼ਾਵਰ ਲੈਣਾ ਹੋਵੇ।
ਤੇ ਇੱਧਰ ਇੱਥੇ ਵੀ ਦੋ ਸਿੰਕ ਹੁੰਦੇ, ਇੱਕ ਉੱਧਰ ਤੇ ਇੱਕ ਇੱਧਰ। ਤੇ ਹੁਣ ਮੈਂ ਤੁਹਾਨੂੰ ਇੱਧਰੋਂ ਗਾਹਾਂ ਦਿਖਾ ਦੇ ਆਪਣਾ ਜਿੱਥੇ ਕੱਪੜਾ ਲੀੜਾ ਆਹ ਰੱਖਣ ਨੂੰ ਦਾ। ਤੇ ਆਹ ਦੇਖੋ ਇੱਧਰ ਹੁਣ ਆਪਾਂ ਜਿੱਥੇ ਕੱਪੜੇ ਵਗੈਰਾ ਰੱਖੇ ਹੁੰਦੇ ਨੇ ਮਾਸਟਰ ਬੈੱਡਰੂਮ 'ਚ। ਤੇ ਇਹ ਆਪਣੇ ਬਹੁਤ ਹੀ ਡਬਲ ਆ ਗਿਆ, ਬਹੁਤ ਹੀ ਕੱਪੜੇ ਲੀੜੇ ਰੱਖੇ ਜਾਂਦੇ ਹੈਗੇ। ਦੇਖੋ ਖੁੱਲ੍ਹਾ ਡੁੱਲ੍ਹਾ ਬੰਦਾ ਅੰਦਰ ਤੁਰਿਆ ਫਿਰਦਾ, ਬਹੁਤ ਹੀ ਵਧੀਆ। ਹੁਣ ਮੈਂ ਕਿਰਾਏ 'ਤੇ ਦੇ ਕੇ ਹੋਰ ਗਾਹਾਂ ਮੂਵ ਹੋ ਗਿਆ। ਤੇ ਬਾਕੀ ਮਹਾਰਾਜ ਆਪਣੀ ਕਿਰਪਾ ਬਣਾਈ ਰੱਖੇ, ਹੈ ਨਾ। ਤਾਂ ਜਦੋਂ ਮੈਂ ਇਹ ਘਰ ਲਿਆ ਸੀਗਾ, ਮੇਰਾ ਐਂ ਸੀਗਾ, ਮੈਂ ਕਿਹਾ ਵੀ ਘਰ ਲੈ ਲਿਆ ਜਦੋਂ, ਉਦੋਂ ਐਂ ਸੀਗਾ ਵੀ ਇਹ ਘਰ ਲੈ ਲਿਆ, ਇਹ ਬੰਦੇ ਦਾ ਸੁਪਨਾ ਹੀ ਹੁੰਦਾ ਘਰ ਲੈਣਾ ਅਮਰੀਕਾ 'ਚ ਨਾ। ਤੇ ਇਹੋ ਜਿਹਾ ਵੱਡਾ ਘਰ ਲੈਣਾ ਜਿੱਦਾਂ ਹੈ ਨਾ ਹੁੰਦਾ ਹੈਗਾ, ਮੇਰਾ ਵੀ ਸੀਗਾ ਸੁਪਨਾ ਵੀ ਵੱਡਾ ਘਰ ਲਵਾਂ। ਤੇ ਆਹ ਦੇਖੋ ਇੱਧਰੋਂ, ਤੇ ਜੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਸਵੇਰੇ ਜਦੋਂ ਮੈਂ ਸਵੇਰੇ ਮਾਰਨਿੰਗ ਉੱਠਦਾ ਹੁੰਦਾ ਸੀ, ਆਹ ਸਾਹਮਣੇ ਆ ਪਹਾੜੀਆਂ ਦਾ ਵਿਊ। ਸਿਆਲਾਂ 'ਚ ਠੰਡਾਂ 'ਚ ਜਿੱਦਾਂ ਆਪਾਂ ਕਹਿ ਲਈਏ, ਉਹ ਪਹਾੜੀਆਂ 'ਤੇ ਸਨੋਅ ਪਈ ਹੁੰਦੀ ਸੀਗੀ, ਉਹ ਪਹਾੜੀਆਂ 'ਤੇ ਸਨੋਅ ਪਈ ਹੁੰਦੀ ਸੀਗੀ। ਤੇ ਉਹ ਜਿਹੜੀ ਮਸ਼ੀਨਰੀ ਦੀਂਦੀ ਇਸ ਨੂੰ ਮਾੜੀ ਮੋਟੀ ਭੱਜੀ ਜਾਂਦੀ ਜੀ ਆਹ ਇੱਥੇ ਜੇ। ਤੇ ਇਹ ਹੈਗਾ I5। ਤੇ ਲੈ ਵੀ ਹੁਣ ਤਾਹਾਂ ਤੋਂ ਵਿਊ ਦਿਖਾਉਣਾ ਤੁਹਾਨੂੰ ਮੈਂ ਆਪਣੇ ਬੈਕ ਯਾਰਡ ਦਾ। ਤੇ ਆਹ ਦੇਖੋ ਤੁਸੀਂ ਕਿਹੜਾ, ਇੱਕ ਮਿੰਟ ਮੈਨੂੰ ਚੱਕ ਦੇਣ ਦੇ ਤਾਹਾਂ। ਆਹ ਹੈਗਾ ਭਰਾਵੋ ਤਾਹਾਂ ਤੋਂ ਬੈਕ ਯਾਰਡ ਦਾ ਵਿਊ, ਆਹ ਦੇਖ ਸਕਦੇ ਹੋ ਤੁਸੀਂ। ਦੇਖੋ ਜ਼ੂਮ ਕੀਤਾ ਹੋਇਆ ਸੀਗਾ। ਆਹ ਮਗਰਲਾ ਕਮਰਾ, ਇੱਥੇ ਲਾ ਲਓ ਕੋਈ ਵਾਧੂ ਘਾਟੂ ਜਿਹਾ ਸਮਾਨ ਆਪਣੇ ਜਿਵੇਂ ਹੁੰਦਾ ਘਰਾਂ 'ਚ ਕੋਈ ਚੀਜ਼ ਉਹ। ਤੇ 3 ਤੋਂ 4 ਘਰਾਂ ਨਾਲ ਲੱਗਦਾ ਇਹਦਾ ਬੈਕ ਯਾਰਡ। ਲਾ ਲਓ ਇੱਕ ਇੱਧਰ, ਇੱਕ ਉਹ ਸਾਹਮਣੇ ਵਾਲਾ, ਤੇ ਇੱਕ ਉਹ ਬੈਕ ਵਾਲਾ, ਤੇ ਇੱਕ ਉੱਧਰ ਇੱਕ ਘਰ ਆ ਉਹਦਾ, ਤੇ ਇੱਕ ਇਹਦਾ, 4 ਤੋਂ 5 ਘਰਾਂ ਨਾਲ ਇਹਦਾ ਬੈਕ ਯਾਰਡ ਲੱਗਦਾ। ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਥੱਲੇ ਦੀ ਆ ਕੇ ਦਿਖਾਉਣੇ ਆਂਗੇ। ਤੇ ਬਾਕੀ ਤੁਸੀਂ ਦੱਸੋ ਭਰਾਵੋ, ਅਮਰੀਕਾ 'ਚ ਘਰ ਲੈਣਾ ਸਾਰਿਆਂ ਤੋਂ ਔਖਾ, ਜਿੱਦਾਂ ਘਰ ਲੈਣ ਵਾਸਤੇ ਬੜੇ ਪਾਪੜ ਵੇਲਣੇ ਪੈਂਦੇ ਆ ਭਰਾਵੋ। ਮੈਂ ਵੀ ਬਹੁਤ ਵੇਲੇ ਸੀਗੇ। ਇਨਕਮ ਵੀ ਵਧੀਆ ਦਿਖਾਉਣੀ ਪੈਂਦੀ ਹੈਗੀ, ਸਾਰਾ ਟੈਕਸ ਟੁਕਸ ਚੰਗਾ ਭਰਨਾ ਪੈਂਦਾ ਹੈਗਾ, ਫਿਰ ਲੋਨ ਵਗੈਰਾ ਅਪਰੂਵ ਹੁੰਦਾ ਜਦੋਂ ਬੰਦੇ ਨੇ ਘਰ ਲੈਣਾ ਹੁੰਦਾ ਪਹਿਲੀ ਵਾਰੀ। ਹੁਣ ਮੈਂ ਬਾਹਰ ਆ ਗਿਆ ਇੱਧਰੋਂ, ਤੇ ਉੱਧਰ ਆਪਣੀ ਲੂਨਾ ਇਹਦਾ ਨਾਮ, ਡੌਗ ਦਾ ਨਾਮ ਲੂਨਾ ਹਸਕੀ। ਅਸੀਂ ਆਹ ਬੈਕ ਯਾਰਡ, ਧੁੱਪ ਥੋੜ੍ਹੀ ਵਧੀਆ ਪੂਰੀ ਐ ਇਸ ਵਕਤ, 11:30 12 ਵਜੇ ਦਾ ਟਾਈਮ ਆ। ਤੇ ਆਹ ਜਿਹੜਾ ਤੁਹਾਨੂੰ ਉੱਧਰੋਂ ਬਾਹਰੋਂ ਦਿਖਾਇਆ ਸੀਗਾ ਮੈਂ ਵੀ ਆਪਣਾ ਵੱਡਾ ਗੇਟ ਲੱਗਿਆ ਹੋਇਆ, ਤੇ ਆਹ ਉਹ ਇੱਦਾਂ ਹੀ ਰੱਖਿਆ ਹੋਇਆ ਆਪਣਾ ਹਜੇ।
ਗੱਡੀਆਂ ਗੁੱਡੀਆਂ ਖੜਾਉਣ ਨੂੰ ਵੀ। ਤੇ ਆਹ ਊਂ ਬੈਠਣ ਬੂਠਣ ਵਾਸਤੇ ਇੱਥੇ ਤਾਂ ਚਲੋ ਇਹਦਾ ਕੀ ਖੋਲ੍ਹਣਾ, ਸਮਾਨ ਸਮੂਨ ਹੀ ਹੈ ਨਾ ਰੱਖਣ ਵਾਸਤੇ ਹੈਗਾ। ਤੇ ਆਹ ਜਗ੍ਹਾ 'ਤੇ ਇੱਧਰ ਮੈਂ ਬਾੜੀ ਲਾਉਂਦਾ ਹੁੰਦਾ ਸੀਗਾ, ਐਤਕੀ ਮੈਂ ਤਾਂ ਨਹੀਂ ਲਾਈ ਕਿਉਂਕਿ ਘਰ ਕਿਰਾਏ 'ਤੇ ਦੇਣ ਕਰਕੇ, ਨਹੀਂ ਇੱਥੇ ਮੇਰੇ ਸਾਰੀ ਇੱਥੇ ਬਾੜੀ ਬੂੜੀ ਲੱਗੀ ਹੁੰਦੀ ਹੈਗੀ। ਲਾਸਨ ਪੱਟਿਆ ਸੀਗਾ ਇੱਥੋਂ, ਲਾਸਨ ਪੱਟ ਕੇ ਬਸ ਹੋਰ ਆਪਾਂ ਲਾਇਆ ਨਹੀਂ ਸੀਗਾ ਕੁਛ। ਤੇ ਆਹ ਹੈਗਾ ਭਰਾਵੋ ਤੂਤ ਦਾ ਦਰਖਤ, ਕੁਦਰਤ ਪ੍ਰੇਮੀ ਆ ਮੈਂ ਵੀ ਕਹਾਂ। ਤੇ ਆਹ ਤੂਤ ਦਾ ਦਰਖਤ ਆ, ਇੱਕ ਦਰਖਤ ਆਪਣੇ ਮੂਹਰੇ ਲੱਗਾ ਹੋਇਆ, ਇੱਕ ਇਹ ਤੂਤ ਦਾ ਦਰਖਤ ਲੱਗਾ। ਬਾਕੀ ਆ ਫੁੱਲਾਂ ਬੂਟਿਆਂ ਵਾਲੇ, ਉਹ ਜਿਨ੍ਹਾਂ ਨੂੰ ਘਰ ਦੇਣਾ ਉਹ ਕਹਿੰਦੇ ਵੀ ਤੁਸੀਂ ਯਾਰ ਝੂਲੇ ਨਾ ਲੈ ਕੇ ਜਾਇਓ ਵੀ ਸਾਡੇ ਨਿਆਣੇ ਹੈਗੇ, ਵੀ ਜੇ ਤੁਸੀਂ ਤੁਹਾਨੂੰ ਨਹੀਂ ਚਾਹੀਦੇ ਵੀ ਸਿੱਟਿਓ ਨਾ ਕਿਤੇ। ਤੇ ਆਹ ਲੱਗਿਆ ਹੋਇਆ ਇੱਧਰ, ਉਹ ਨਿੰਬੂਆਂ ਦਾ ਬੂਟਾ ਨਿੱਕਾ ਜਿਹਾ। ਤੇ ਆਹ ਬਾਕੀ ਫੁੱਲਾਂ ਫੁੱਲਾਂ ਜੇ, ਆਹ ਹਿਰਨ ਦਾ ਬੱਚਾ ਜਿਹਾ ਮੇਰੇ ਨਿਆਣੇ ਤੇ ਬਹੁਤ ਬੈਠ ਕੇ ਖੇਡਦੇ। ਤੇ ਇੱਧਰ ਪੁਦੀਨਾ, ਆਹ ਆੜੂ ਦਾ ਬੂਟਾ ਲੱਗਿਆ ਹੋਇਆ ਭਰਾਵੋ, ਆਹ ਆੜੂ ਦਾ ਗਾ। ਤੇ ਉੱਧਰ ਇੱਕ ਮੈਂ ਆਹ ਇੱਥੇ ਅੰਗੂਰਾਂ ਦੀ ਬੇਲ ਥੱਲੇ ਲਾਈ ਹੋਈ ਹੈਗੀ, ਉਹ ਵਧੀਆ ਹੋਈ ਜਾਂਦੀ ਆ। ਤੇ ਆਹ ਫੁੱਲਾਂ ਦੇ ਬੂਟੇ ਇੱਥੇ ਚਿੜੀਆਂ ਚੁੜੀਆਂ ਬਹੁਤ ਹੁੰਦੀਆਂ ਨਿੱਕੀਆਂ ਨਿੱਕੀਆਂ ਇਹਨਾਂ ਦੇ। ਤੇ ਬਾਕੀ ਦੱਸਿਓ ਭਰਾਵੋ ਹਨਾ ਕਿਵੇਂ ਲੱਗਿਆ। ਬਾਕੀ ਜੇ ਘਰ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ ਨਾ। ਘਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਮੈਸੇਜ ਕਰ ਦਿਓ ਆਪਣਾ, ਤੇ ਤੁਹਾਨੂੰ ਜਵਾਬ ਜ਼ਰੂਰ ਦੇਊਂਗਾ ਮੈਂ। ਮੇਰੇ ਸੋਸ਼ਲ ਮੀਡੀਆ 'ਤੇ ਜਾ ਕੇ ਮੈਨੂੰ ਕਰ ਦਿਓ ਨਾ, ਜੇ ਫੇਸਬੁੱਕ 'ਤੇ ਦੇਖੋਗੇ ਤਾਂ ਉੱਥੇ ਕਮੈਂਟ ਕਰ ਦਿਓ ਆਪਣਾ, DM ਕਰ ਦਿਓ ਮੈਨੂੰ। ਜੇ YouTube 'ਤੇ ਦੇਖੋਗੇ ਤਾਂ ਉੱਥੇ ਉਹ ਕਰ ਦਿਓ ਕਮੈਂਟ। ਡੋਰ ਲਾ ਦੀ ਕਿਉਂਕਿ ਲੂਨਾ ਭੱਜ ਵੀ ਨਾ ਜਾਵੇ, ਹੁਣ ਇਹ ਤੋਂ ਬਾਅਦ ਅਸੀਂ ਜਾਣਾ ਇੱਥੋਂ। ਤੇ ਇੱਕ ਵਾਰੀ ਦੇਖ ਲਓ ਭਰਾਵੋ ਫੇਰ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।